ਜਨਮ ਦੇਣ ਵਾਲੀ ਨੂੰ ਮਾਂ ਦਾ ਰੁਤਬਾ ਮਿਲਦਾ ਹੈ, ਮਾਂ ਕਿਹਾ ਜਾਂਦਾ ਹੈ। ਹੁਣ ਮੈਂ ਗੱਲ ਕਰਦਾ ਵੀ ਮੌਤ ਦੀ ਵੀ ਇੱਕ ਮਾਂ ਹੈ, ਪਰ ਮੌਤ ਦੀ ਮਾਂ ਕਿਹੜੀ ਹੈ? ਕਮਾਲ ਦੀ ਗੱਲ ਹੈ, ਮੌਤ ਇੰਨੀ ਤਾਕਤਵਰ ਹੈ, ਇੰਨੀ ਸਬਲ ਹੈ ਕਿ ਉਸ ਮੌਤ ਦੇ ਸਾਹਮਣੇ ਕੋਈ ਪੀਰ, ਫਕੀਰ, ਔਲੀਆ, ਰਾਜਾ, ਮਹਾਰਾਜਾ ਬਚਿਆ ਹੀ ਨਹੀਂ। ਭਾਵੇਂ ਕਿੰਨਾ ਅਮੀਰ ਹੋਵੇ, ਨਹੀਂ ਬਚਦਾ, ਮੌਤ ਮਾਰ ਲੈਂਦੀ ਹੈ, ਉਹਨੂੰ ਢਾਹ ਲੈਂਦੀ ਹੈ। ਇੱਥੋਂ ਤੱਕ ਕਿ ਜਿਹੜਾ ਪੰਜ ਤੱਤਾਂ ਵਾਲਾ ਸਰੀਰ ਏ, ਉਹ ਅੱਜ ਗੁਰੂ ਸਾਹਿਬਾਨਾਂ ਦਾ, ਭਗਤਾਂ ਦਾ, ਭੱਟਾਂ ਦਾ ਵੀ ਸਾਡੇ ਕੋਲ ਨਹੀਂ ਹੈ। ਉਹਨਾਂ ਦੀ ਸੋਚ, ਉਹਨਾਂ ਦਾ ਸੁਭਾਅ, ਉਹਨਾਂ ਦੀ ਬਾਣੀ, ਉਹਨਾਂ ਦੇ ਬੋਲ ਸਾਡੇ ਕੋਲ ਨੇ, ਪਰ ਜੇ ਕਹੋ ਉਹਨਾਂ ਦਾ ਪੰਜ ਤੱਤਾਂ ਵਾਲਾ ਸਰੀਰ, ਤੇ ਸਰੀਰ ਸਾਡੇ ਕੋਲ ਨਹੀਂ ਹੈ। ਮੌਤ ਨੇ ਸਰੀਰ ਨੂੰ ਆਪਣੇ ਪੰਜੇ ਦੇ ਅੰਦਰ ਲੈ ਹੀ ਲਿਆ, ਦਬੋਚ ਹੀ ਲਿਆ, ਭਾਵੇਂ ਆਮ ਦਾ ਹੋਵੇ ਤੇ ਭਾਵੇਂ ਖਾਸ ਦਾ ਹੋਵੇ। ਜਿਹੜੀ ਮੈਂ ਗੱਲ ਕਰਨ ਲੱਗਾ, ਉਹ ਇਹ ਹੈ ਵੀ ਮੌਤ ਦੀ ਵੀ ਇੱਕ ਮਾਂ ਹੈ। ਹੁਣ ਮੌਤ ਦੀ ਮਾਂ ਕੌਣ ਹੈ? ਇਹਦਾ ਮਤਲਬ ਇਹ ਹੋਇਆ ਕਿ ਮਾਂ ਦੇ ਰਾਹੀਂ ਪੁੱਤ ਦਾ ਜਨਮ ਹੁੰਦਾ ਹੈ ਤੇ ਮੌਤ ਦਾ ਜਨਮ ਕਿਹਦੇ ਰਾਹੀਂ ਹੁੰਦਾ ਹੈ, ਮੈਂ ਗੱਲ ਉਹਦੀ ਕਰਨ ਲੱਗਾ। ਮੌਤ ਦਾ ਜਨਮ ਹੁੰਦਾ ਹੈ ਬੁਢਾਪੇ ਦੇ ਰਾਹੀਂ। ਸਿਆਣਿਆਂ ਨੇ, ਦਾਨਸ਼ਮੰਦਾਂ ਨੇ, ਬੁੱਧੀਜੀਵੀ ਲੋਕਾਂ ਨੇ ਮੌਤ ਨੂੰ ਕਿਹਾ ਕਿ ਮੌਤ ਬੁਢਾਪੇ ਦਾ ਪੁੱਤ ਹੈ, ਤੇ ਮੌਤ ਦੀ ਮਾਂ ਹੈ ਜਿਹੜੀ, ਉਹ ਬੁਢਾਪੇ ਨੂੰ ਕਿਹਾ। ਪਿਓ ਕਹਿ ਲਓ, ਮਾਂ ਕਹਿ ਲਓ, ਬੁਢਾਪੇ ਨੂੰ ਕਿਹਾ। ਮਾਂ ਨੇ ਪੁੱਤ ਨੂੰ ਜਨਮ ਦੇਣਾ ਹੋਵੇ ਤੇ ਲੱਛਣਾਂ ਤੋਂ ਪਤਾ ਲੱਗ ਜਾਂਦਾ ਹੈ, ਕਿਉਂਕਿ ਧੀਆਂ ਨੇ, ਭੈਣਾਂ ਨੇ, ਜਦੋਂ ਗਰਭ ਦੇ ਅੰਦਰ, ਪੇਟ ਦੇ ਅੰਦਰ ਬੱਚਾ ਹੁੰਦਾ ਹੈ ਤੇ ਪੇਟ ਦਾ ਆਕਾਰ ਬਦਲ ਜਾਂਦਾ ਹੈ, ਪੇਟ ਵੱਧ ਜਾਂਦਾ ਹੈ। ਇਹ ਧੀਆਂ, ਭੈਣਾਂ, ਨੂੰਹਾਂ ਦੇ ਆਕਾਰ ਆਪਾਂ ਘਰਾਂ ਦੇ ਅੰਦਰ ਬਦਲਦੇ ਵੇਖਨੇ ਆਂ। ਬਿਲਕੁਲ ਜਨਮ ਦੇ ਕੰਢੇ ਦੇ ਉੱਤੇ ਜਿਹੜੀ ਬੱਚੀ ਆਈ ਹੋਵੇ, ਪਤਾ ਲੱਗ ਜਾਂਦਾ ਹੈ ਕਿ ਉਹਦਾ ਪੇਟ ਕਿਸ ਕਦਰ ਅੱਗੇ ਨੂੰ ਆ ਗਿਆ ਹੈ, ਵੱਧ ਗਿਆ ਹੈ। ਲੱਛਣਾਂ ਤੋਂ ਪਤਾ ਲੱਗਦਾ ਹੈ ਕਿ ਇਹਦੇ ਗਰਭ ਦੇ ਅੰਦਰ ਕੋਈ ਬੱਚਾ ਪਲ ਰਿਹਾ ਹੈ। ਇਹ ਜਲਦੀ ਥੋੜ੍ਹਿਆਂ ਦਿਨਾਂ ਬਾਅਦ, ਮਹੀਨਿਆਂ ਬਾਅਦ ਬੱਚੇ ਨੂੰ ਜਨਮ ਦੇਗੀ। ਉਹਦੇ ਲੱਛਣਾਂ ਤੋਂ ਪਤਾ ਲੱਗਦਾ ਹੈ। ਜਦੋਂ ਬੁਢਾਪਾ ਹੁੰਦਾ ਹੈ ਨਾ, ਤੇ ਲੱਛਣਾਂ ਤੋਂ ਪਤਾ ਲੱਗਦਾ ਹੈ ਵੀ ਇਹ ਮੌਤ ਨੂੰ ਜਨਮ ਦੇਗਾ, ਮੌਤ ਵੀ ਇਹਦੀ ਨੇੜੇ ਨੇੜੇ ਆ ਰਹੀ ਹੈ। ਲੱਗੇ ਆਪਾਂ ਸਾਰੇ ਉਸੇ ਕਤਾਰ ਦੇ ਅੰਦਰ ਹਾਂ, ਜਿਹੜੀ ਕਤਾਰ ਵਿੱਚੋਂ ਅਗਲੇ ਪਾਸਿਓਂ ਮੌਤ ਕਤਾਰ ਨੂੰ ਘਟਾਉਂਦੀ ਜਾ ਰਹੀ ਹੈ, ਪਿਛਲੇ ਪਾਸਿਓਂ ਜਨਮ ਲੈ ਕੇ ਨਵੇਂ ਬੱਚੇ ਸ਼ਾਮਲ ਹੋ ਰਹੇ ਨੇ। ਉਹ ਕਤਾਰ ਜਿਉਂ ਦੀ ਤਿਉਂ ਉੱਥੇ ਦੀ ਉੱਥੇ ਖਲੋਤੀ ਮਿਲਦੀ ਹੈ, ਅੱਗੋਂ ਘਟਦੀ ਜਾ ਰਹੀ ਹੈ, ਪਿੱਛੋਂ ਵੱਧਦੀ ਜਾ ਰਹੀ ਹੈ। ਇਹ ਖੈਰ ਇੱਕ ਵੱਖਰਾ ਵਿਸ਼ਾ ਹੈ। ਮੈਂ ਗੱਲ ਕਰ ਰਿਹਾ ਸਾਂ ਕਿ ਜਿਹੜਾ ਬੁਢਾਪਾ ਹੈ, ਬੁਢਾਪੇ ਦੇ ਲੱਛਣ ਨੇ, ਲੱਛਣਾਂ ਤੋਂ ਪਤਾ ਲੱਗਦਾ ਹੈ ਵੀ ਹੁਣ ਆਉਣ ਵਾਲੇ ਸਮੇਂ ਦੇ ਅੰਦਰ ਕੀ ਆਏਗਾ। ਹੁਣ ਵੇਖੋ, ਇੱਕ ਬੱਚਾ ਹੈ ਤੇ ਬੱਚੇ ਦੇ ਲੱਛਣਾਂ ਤੋਂ ਪਤਾ ਲੱਗਦਾ ਹੈ, ਜਿਵੇਂ ਜਿਵੇਂ ਉਹ ਜਵਾਨ ਹੁੰਦਾ ਹੈ, ਉਹਦੀਆਂ ਮੁੱਛਾਂ ਫੁੱਟਣੀਆਂ ਸ਼ੁਰੂ ਹੁੰਦੀਆਂ ਨੇ, ਦਾੜ੍ਹੀ ਦੇ ਵਾਲ ਨਿਕਲਣੇ ਸ਼ੁਰੂ ਹੁੰਦੇ ਨੇ ਜਾਂ ਜ਼ੋਰ ਵਧਣਾ ਸ਼ੁਰੂ ਹੁੰਦਾ ਹੈ ਤੇ ਪਤਾ ਲੱਗਦਾ ਹੈ ਕਿ ਬੱਚਾ ਹੈ ਤੇ ਬੱਚਾ ਹੁਣ ਜਵਾਨੀ ਨੂੰ ਜਨਮ ਦੇਗਾ।
ਜਵਾਨੀ ਜਦੋਂ ਆਪਣੀ ਇੱਕ ਖਾਸ ਮਿਆਰ ਤੇ ਪਹੁੰਚ ਕੇ ਥੋੜ੍ਹਾ ਜਿਹਾ ਢਲਣਾ ਸ਼ੁਰੂ ਹੁੰਦੀ ਹੈ ਤੇ ਪਤਾ ਲੱਗਦਾ ਹੈ ਬੁਢਾਪੇ ਨੂੰ ਜਨਮ ਮਿਲੇਗਾ। ਤੇ ਜਦੋਂ ਬੁਢਾਪੇ ਦੇ ਲੱਛਣ ਪੂਰੀ ਤਰ੍ਹਾਂ ਛਾ ਜਾਂਦੇ ਨੇ, ਘੇਰਾ ਪਾ ਲੈਂਦੇ ਨੇ, ਤੇ ਪਤਾ ਲੱਗਦਾ ਹੈ ਹੁਣ ਮੌਤ ਦਾ ਜਨਮ ਹੋਏਗਾ, ਬੁਢਾਪੇ ਤੋਂ ਬਾਅਦ ਮੌਤ ਦਾ ਜਨਮ ਹੋਏਗਾ। ਖੈਰ, ਇਹ ਜ਼ਰੂਰੀ ਨਹੀਂ ਮੌਤ ਬਾਲਪਣ ਵਿੱਚ ਆਏ, ਜਵਾਨੀ ਵਿੱਚ ਆਏ, ਪਰ ਬੁਢਾਪੇ ਤੋਂ ਬਾਅਦ ਤੇ ਕੋਈ ਭੱਜਣ ਦਾ, ਬਚਣ ਦਾ ਰਾਹ ਨਹੀਂ ਹੈ ਨਾ। ਬੁਢਾਪੇ ਤੋਂ ਬਾਅਦ ਤੇ ਆਉਣੀ ਆਉਣੀ ਹੈ ਨਾ। ਮੈਂ ਤਾਂ ਬੁਢਾਪੇ ਦੀ ਗੱਲ ਖਾਸ ਤੌਰ ਦੇ ਉੱਤੇ ਕਰ ਰਿਹਾ। ਹੁਣ ਉਹ ਲੱਛਣ ਕੀ ਨੇ? ਮੈਂ ਜਿਵੇਂ ਐਗਜ਼ਾਮਪਲ ਦੇ ਕੇ ਹਟਿਆ ਵੀ ਕਿਸੇ ਬੱਚੀ ਨੇ ਬੱਚੇ ਨੂੰ ਜਨਮ ਦੇਣਾ ਹੋਵੇ, ਨੂੰਹ ਧੀ ਨੇ ਬੱਚੇ ਨੂੰ ਜਨਮ ਦੇਣਾ ਹੋਵੇ ਤੇ ਲੱਛਣ ਸਰੀਰ ਦੇ ਬਦਲ ਜਾਂਦੇ ਨੇ। ਬੁਢਾਪੇ ਦੇ ਲੱਛਣ ਦੱਸਦੇ ਨੇ ਕਿ ਇਹਦੇ ਵਿੱਚੋਂ ਹੁਣ ਮੌਤ ਦਾ ਜਨਮ ਹੋਏਗਾ। ਉਹ ਲੱਛਣ ਕੀ ਨੇ? ਹਜ਼ੂਰ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦਾ ਇੱਕ ਵਚਨ ਹੈ, ਉਹ ਧਿਆਨ ਨਾਲ ਸੁਣ ਲਿਓ। ਪਾਤਸ਼ਾਹ ਕਹਿੰਦੇ ਨੇ, ਖਾਂਦਿਆਂ ਖਾਂਦਿਆਂ ਮੂੰਹ ਘੱਠਾ, ਘੱਠਾ ਦਾ ਮਤਲਬ ਘਸ ਗਿਆ। ਤੇ ਹੁਣ ਮੂੰਹ ਘਸਿਆ ਤੇ ਨਹੀਂਗਾ? ਭਾਵੇਂ ਉਹ ਜਵਾਨ ਦਾ ਵੇਖੋ, ਬੁੱਢੇ ਦਾ ਵੇਖੋ, ਮੂੰਹ ਘਸਿਆ ਤੇ ਨਹੀਂ? ਘਸੇ ਦਾ ਮਤਲਬ ਛੋਟਾ ਹੋ ਜਾਣਾ। ਪਰ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ, ਖਾਂਦਿਆਂ ਖਾਂਦਿਆਂ ਮੂੰਹ ਘੱਠਾ, ਵਾਕਿਆ ਹੀ ਘਸ ਗਿਆ। ਹੁਣ ਮੂੰਹ ਦੇ ਅੰਦਰ ਕੀ ਹੈ? ਜ਼ੁਬਾਨ। ਤੇ ਜ਼ੁਬਾਨ ਬੁਢਾਪੇ ਦੇ ਅੰਦਰ ਲੜਖੜਾਉਣੀ ਸ਼ੁਰੂ ਹੋਈ, ਜਿਹੜੀ ਅੱਜ ਬੜੀ ਕੈਂਚੀ ਦੀ ਤਰ੍ਹਾਂ ਤੇਜ਼ ਚੱਲਦੀ ਹੈ ਨਾ, ਜਿਹਨੂੰ ਠੇਠ ਪੰਜਾਬੀ ਵਿੱਚ ਕਹਿੰਦੇ ਨੇ ਤੇਰੀ ਲੁਤਰੋ ਬੜੀ ਤੇਜ਼ ਚੱਲਦੀ ਹੈ। ਇਹ ਲੁਤਰੋ ਉਦੋਂ ਡਿੱਗ ਮਗਾਉਣਾ ਸ਼ੁਰੂ ਕਰਦੀ ਹੈ। ਇਹ ਸਹਿਜੇ ਸਹਿਜੇ ਇਹ ਸਲੋ ਚਾਲ ਦੇ ਅੰਦਰ, ਧੀਮੀ ਗਤੀ ਦੇ ਅੰਦਰ ਬੋਲਣਾ ਸ਼ੁਰੂ ਕਰਦੀ ਹੈ। ਦੂਜਾ, ਗਲੇ ਦੀ ਆਵਾਜ਼ ਮੱਧਮ ਪੈ ਜਾਂਦੀ। ਭਾਵੇਂ ਜਿੰਨਾ ਮਰਜ਼ੀ ਭਲਵਾਨ ਹੋਵੇ, ਗਵੱਈਆ ਹੋਵੇ, ਉਹਦੀ ਆਵਾਜ਼ ਮੱਧਮ ਪੈ ਜਾਂਦੀ, ਗਲੇ ਦੇ ਅੰਦਰ ਗੱਚ ਆ ਜਾਂਦਾ ਹੈ। ਦੂਜਾ, ਮੂੰਹ ਦੇ ਅੰਦਰ ਨੇ ਦੰਦ, 32 ਦੰਦ ਜਿਹੜੇ ਚਬਾਉਂਦੇ ਨੇ, ਜਿਹੜੀ ਸਾਡੀ ਚੱਕੀ ਹੈ, ਜਿਹੜੀ ਪੀਂਹਦੀ ਭੋਜਨ ਨੂੰ ਫਿਰ ਅੰਦਰ ਸੁੱਟਦੀ ਹੈ, ਉਹ ਚੱਕੀ ਜਵਾਬ ਦੇ ਜਾਂਦੀ ਤੇ ਫਿਰ ਮੂੰਹ ਘਸ ਗਿਆ ਕਿ ਨਹੀਂ ਘਸ ਗਿਆ? ਖਾਂਦਿਆਂ ਖਾਂਦਿਆਂ ਮੂੰਹ ਘੱਠਾ, ਪਹਿਨੰਦਿਆਂ ਸਭ ਅੰਗ, ਤੇ ਪਹਿਨਦਿਆਂ ਪਹਿਨਦਿਆਂ ਅੰਗ ਘਸ ਗਏ, ਲੱਤਾਂ ਟੇਢੀਆਂ ਹੋ ਗਈਆਂ, ਸਰੀਰ ਦੀ ਚਾਲ ਢਾਲ ਬਦਲ ਗਈ। ਫਿਰ ਕੀ ਹੋਇਆ, ਤੂੰ ਵਾਲ ਕਾਲੇ ਕਰ ਲਏ ਨੇ, ਦਾੜ੍ਹੀ ਕਾਲੀ ਕਰ ਲਈ, ਸਿਰ ਦੇ ਵਾਲ ਕਾਲੇ ਕਰ ਲਏ। ਸਿਆਣੇ ਕਹਿੰਦੇ ਨੇ ਵੀ ਮੜੀਆਂ ਵਿੱਚ ਲੱਤਾਂ ਨੇ ਤੇ ਮਹਿੰਦੀ ਲਾ ਕੇ ਬੈਠਾ ਵਾਲਾਂ ਨੂੰ, ਭਾਵੇਂ ਉਹ ਭੈਣਾਂ ਨੇ, ਭਾਵੇਂ ਬਜ਼ੁਰਗ ਨੇ, ਵੀ ਮੈਂ ਅਜੇ ਜਵਾਨ ਦਿਸਾਂ। ਤੇਰੀ ਜਵਾਨੀ ਦੇ ਲੱਛਣ ਹੀ ਨਹੀਂ ਰਹੇ, ਜਵਾਨ ਦਿਸੇਂਗਾ ਕਿਵੇਂ? ਵਾਲ ਕਾਲੇ ਕਰਕੇ ਜਵਾਨ ਬਣ ਜਾਏਗਾ? ਤੇਰੀ ਚਾਲ, ਤੇਰੀ ਢਾਲ, ਤੇਰੀ ਬੋਲਬਾਣੀ, ਤੇਰਾ ਵੇਖਣਾ, ਤੇਰਾ ਚੱਲਣਾ, ਤੇਰੇ ਸਰੀਰ ਦੀ ਸਾਰੀ ਲੁੜਕੀ ਹੋਈ ਜਿਹੜੀ ਆ ਲੱਛਣ ਨੇ, ਉਹ ਤੇ ਬੋਲ ਬੋਲ ਕੇ ਆਵਾਜ਼ਾਂ ਦੇ ਕੇ ਕਹਿ ਰਹੇ ਨੇ ਕਿ ਤੂੰ ਬੁੱਢਾ ਹੋ ਗਿਆ, ਬੁੱਢਾ ਹੋ ਗਿਆ, ਤੂੰ ਮੰਨ ਭਾਵੇਂ ਨਾ ਮੰਨ। ਤੋ ਖੈਰ, ਖਾਂਦਿਆਂ ਖਾਂਦਿਆਂ ਮੂੰਹ ਘੱਠਾ, ਪਹਿਨੰਦਿਆਂ ਸਭ ਅੰਗ, ਧ੍ਰਿਗ ਤਿਨਾਂ ਦਾ ਜੀਵਿਆ, ਜਿਨ ਸੱਚ ਨਾ ਲੱਗੋ ਰੰਗ। ਅਜੇ ਵੀ ਤੇਰੇ ਅੰਦਰ ਤੇਰਾ ਮਨ ਜਵਾਨ ਹੈ। ਤਨ ਕਰਕੇ ਬੁੱਢਾ ਹੋ ਗਿਆ, ਪਰ ਮਨ ਅਜੇ ਵੀ ਦਸਾਂ ਦਿਸ਼ਾਵਾਂ ਵੱਲ ਭੱਜਦਾ ਹੈ। ਚਲੋ ਮੈਂ ਇੱਕ ਹੋਰ ਗੱਲ ਕਰਦਾ, ਜੋ ਮੈਂ ਕਹਿ ਰਿਹਾ ਸਾਂ ਕਿ ਬੁਢਾਪੇ ਵਿੱਚੋਂ ਮੌਤ ਦਾ ਜਨਮ ਹੁੰਦਾ ਹੈ। ਹਜ਼ੂਰ ਕਹਿੰਦੇ ਨੇ, 10 ਬਾਲ ਤਨ 20 ਰਵਨ ਤੀਸਾਂ ਕਾ ਸੁੰਦਰ ਕਹਾਵੈ। ਰਵਨ ਕਹਿੰਦੇ ਨੇ ਜਵਾਨ ਨੂੰ। 10 ਬਾਲ ਤਨ, ਵਰ੍ਹਿਆਂ ਦੀ ਗੱਲ ਹੈ, ਸਾਲਾਂ ਦੀ। 20 ਰਵਨ ਤੀਸਾਂ ਕਾ ਸੁੰਦਰ ਕਹਾਵੈ, 40 ਸੀ ਪੁਰ ਹੋਏ। ਹਜ਼ੂਰ ਕਹਿੰਦੇ ਨੇ 40 ਸਾਲ ਦੇ ਉੱਤੇ ਜਾ ਕੇ ਤੂੰ ਪੁਰ ਮਾਇਨੇ ਪੂਰਾ ਹੋ ਗਿਆ ਹੈ, ਮੁਕੰਮਲ ਹੋ ਗਿਆ ਹੈ। ਜੋ ਵਧਣਾ ਸੀ ਉਹ ਇੱਥੇ ਆਣ ਕੇ ਰੁਕ ਗਿਆ ਹੈ। ਹੁਣ ਜਿੰਨਾ ਮਰਜ਼ੀ ਜ਼ੋਰ ਲਾ, ਹੁਣ ਪੈਰ ਥੱਲੇ ਵਾਲੇ ਪਾਸੇ ਨੂੰ ਜਾਏਗਾ, ਉਤਲੇ ਪਾਸੇ ਨੂੰ ਨਹੀਂ ਜਾਏਗਾ। 40 ਸੀ ਪੁਰ ਹੋਏ, 85, 85 ਮਾਇਨੇ 50, 85 ਪੱਗ ਖਿਸੇ, ਪੱਗ ਖਿਸਕਣਾ ਸ਼ੁਰੂ ਹੋਇਆ, ਪੈਰ ਖਿਸਕਣਾ ਸ਼ੁਰੂ ਹੋਇਆ, 60 ਪੇ ਬੁਢੇਪਾ ਆਵੇ। ਇਹ gurbani ਦੇ ਬਚਨ ਨੇ। ਤੋ ਖੈਰ, ਜੋ ਮੈਂ ਕਹਿੰਦਾ ਸਾਂ ਵੀ ਤੁਹਾਡਾ ਸਰੀਰ, ਨੈਣੋਂ ਨੀਰ ਬਹੇ ਤਨ ਖੀਣਾ ਭਏ ਕੇਸ ਦੁੱਧਵਾਨੀ, ਨੈਣਾਂ ਵਿੱਚੋਂ ਨੀਰ ਵਗਦਾ ਹੈ, ਕੇਸ ਦੁੱਧ ਵਰਗੇ ਹੋ ਗਏ, ਨੈਣੋਂ ਨੀਰ ਬਹੇ ਤਨ ਖੀਣਾ ਭਏ ਕੇਸ ਦੁੱਧਵਾਨੀ, ਰੁੱਧਾ ਕੰਠ ਸ਼ਬਦ ਨਹੀਂ ਉਚਰੇ ਅਬ ਕਿਆ ਕਰੇ ਪ੍ਰਾਨੀ। ਹਾਲਾਤ ਤੇਰੀ ਇਦਾਂ ਦੀ ਬਣ ਗਈ, ਬੁਢਾਪਾ ਆ ਗਿਆ। ਤਾਂ ਚਲੋ ਇਹ ਬੁਢਾਪਾ ਤੇ ਆਉਣਾ ਹੀ ਆਉਣਾ ਹੈ। ਮੈਂ ਕਹਿੰਦਾ ਤਾਂ ਆਉਣਾ ਹੈ, ਨਾ ਕਵਾਂ ਤਾਂ ਵੀ ਆਉਣਾ, ਇਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ। ਐਕਸੈਪਟ ਕਰ ਲਓ ਤਾਂ ਵੀ ਆਉਣਾ ਹੈ, ਨਾ ਮੰਨ ਲਓ ਤਾਂ ਵੀ ਆਉਣਾ ਹੀ ਆਉਣਾ ਹੈ। ਪਰ ਮੇਰਾ ਮੁੱਦਾ ਇਹ ਹੈ ਕਹਿਣ ਦਾ ਵੀ ਹੁਣ ਤੇ ਬੁਢਾਪੇ ਦੇ ਅੰਦਰ ਆ ਗਏ ਹੈ, ਮੌਤ ਆਉਣ ਵਾਲੀ ਹੈ, ਅਜੇ ਵੀ ਬੁਰਾਈਆਂ ਤੋਂ ਨਹੀਂ ਮੁੜਦਾ, ਅਜੇ ਵੀ ਤੇਰਾ ਮਨ ਕਾਲਾ ਹੈ, ਅਜੇ ਵੀ ਨਿੰਦਾ ਨਹੀਂ ਛੱਡਦਾ, ਚੁਗਲੀ ਨਹੀਂ ਛੱਡਦਾ, ਈਰਖਾ ਨਹੀਂ ਛੱਡਦਾ, ਬਖੀਲੀ ਨਹੀਂ ਛੱਡਦਾ, ਵਾਸ਼ਨਾਵਾਂ ਨਹੀਂ ਛੱਡਦਾ, ਕਦੋਂ ਛੱਡੇਂਗਾ? ਹੁਣ ਤੇ ਤੇਰੇ ਕੋਲ ਅੱਗੇ ਸਮਾਂ ਰਹਿਣਾ ਨਹੀਂ। ਬਾਲਪਣ ਦਾ ਸਮਾਂ ਸੀ ਤੇ ਤੂੰ ਸੋਚਿਆ ਜਵਾਨੀ ਆਏਗੀ, ਜਵਾਨੀ ਦਾ ਸਮਾਂ ਸੀ, ਤੂੰ ਸੋਚਿਆ ਬੁਢਾਪਾ ਆਏਗਾ, ਬੁਢਾਪੇ ਦਾ ਸਮਾਂ ਹੈ ਤੇ ਹੁਣ ਕੀ ਸੋਚ ਰਿਹਾ? ਹੁਣ ਕੀ ਆਏਗਾ? ਹੁਣ ਤੇ ਮੌਤ ਆ ਰਹੀ ਹੈ। ਗਲ ਵਿੱਚ ਢੋਲ ਪਾ ਕੇ ਵਜਾਉਂਦੀ ਹੋਈ, ਗੀਤ ਗਾਉਂਦੀ ਹੋਈ ਤੇਰੇ ਦਰਵਾਜ਼ੇ ਨੂੰ ਇੱਕ ਦਿਨ ਆਣ ਕੇ ਖੜਕਾਏਗੀ। ਲਾ ਲਾ ਖਾਂ ਡੋਰ, ਜਿੰਨੇ ਮਰਜ਼ੀ ਤਕੜੇ ਲਾ, ਕੈਮਰੇ ਲਾ, ਸਿਕਿਉਰਿਟੀ ਦਾ ਇੰਤਜ਼ਾਮ ਕਰ, ਜਿੰਨਾ ਮਰਜ਼ੀ ਭੱਜ ਨੱਠ ਕਰ, ਦੌੜ ਧੂਪ ਕਰ, ਮੌਤ ਕੋਲੋਂ ਤੂੰ ਨਹੀਂ ਬਚ ਪਾਏਗਾ। ਮੌਤ ਆਉਣ ਤੋਂ ਪਹਿਲਾਂ ਪਹਿਲਾਂ ਆਪਣਾ ਅੰਦਰ ਧੋਣ ਦਾ ਯਤਨ ਕਰ, ਸਵੱਛ ਕਰਨ ਦਾ ਯਤਨ ਕਰ, ਇਹਦੇ ਵਿੱਚ ਤੇਰਾ ਲਾਭ ਹੈ।